Sat sri akal ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Talk Punjabi ਉੱਤੇ। ਸੋ ਗੱਲਬਾਤ ਕਰਾਂਗੇ ਦੋਸਤੋ ਅੱਜ ਆਪਾਂ ਦੁੱਲਾ ਭੱਟੀ ਦੇ ਬਾਰੇ। ਦੁੱਲਾ ਭੱਟੀ ਦੀ ਬਾਦਸ਼ਾਹ ਅਕਬਰ ਦੇ ਨਾਲ ਕੀ ਦੁਸ਼ਮਣੀ ਸੀ ਔਰ ਹੋਰ ਵੀ ਬੜੀਆਂ ਦਿਲਚਸਪ ਗੱਲਾਂ ਦੱਸਾਂਗੇ ਕਿ ਕਿੱਡਾ ਦਲੇਰ ਸੀ ਦੁੱਲਾ। ਸੋ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਰੀ ਸੁਣਨਾ ਔਰ ਚੈਨਲ ਜਿਨ੍ਹਾਂ ਵੀਰਾਂ ਨੇ ਆਪਣਾ ਸਬਸਕ੍ਰਾਈਬ ਨਹੀਂ ਕੀਤਾ ਹਜੇ ਤੱਕ, ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਤਾਂ ਦੋਸਤੋ, ਕੌਣ ਸੀ ਦੁੱਲਾ ਭੱਟੀ? ਸ਼ਾਹ ਹੁਸੈਨ ਦਾ ਸਮਕਾਲੀ ਦੁੱਲਾ ਭੱਟੀ ਸਟੇਟ ਵਿਰੋਧੀ ਨਾਬਰ ਸ਼ਕਤੀ ਦਾ ਬਲਵਾਨ ਪ੍ਰਤੀਕ ਹੈ। ਢਾਡੀ ਅਜੇ ਵੀ ਇਸ ਦੀ ਦਲੇਰੀ ਦੀਆਂ ਵਾਰਾਂ ਗਾਉਂਦੇ ਨਹੀਂ ਥੱਕਦੇ। ਖਜ਼ੀਨਾ ਤੁਲ ਅਸਫੀਆ ਦੇ ਵਿੱਚ ਦਰਜ ਹੈ ਕਿ ਦੁੱਲੇ ਨੂੰ ਅਕਬਰ ਬਾਦਸ਼ਾਹ ਨੇ ਲਾਹੌਰ ਦੇ ਵਿੱਚ ਫਾਹੇ ਲਾਇਆ ਸੀ। ਲੋਕਾਂ ਨੇ ਦੁੱਲੇ ਦੀ ਫਾਂਸੀ ਨੂੰ ਸ਼ਹਾਦਤ ਦਾ ਰੁਤਬਾ ਦਿੱਤਾ ਸੀ ਅਤੇ ਦੁੱਲੇ ਦੀ ਦੰਦ ਕਥਾ ਸ਼ੁਰੂ ਹੋਈ। ਉਹਦੀ ਨਾਬਰੀ ਕਿੱਸੇ, ਕਹਾਣੀਆਂ ਅਤੇ ਇਕਾਂਗੀਆਂ 'ਚ ਨਸ਼ਰ ਹੋਣ ਲੱਗੀ। ਕਿਸ਼ਨ singh ਆਰਫ ਬਲਵੰਤ ਗਾਰਗੀ, ਹੁਸੈਨ ਸੈਯਦ ਨੇ ਦੁੱਲੇ ਨੂੰ punjabi ਸਾਹਿਤ ਵਿੱਚ ਅਮਰ ਕਰ ਦਿੱਤਾ। ਦੁੱਲਾ ਮਹਿਜ਼ ਲੋਕਾਂ ਦੀ ਕਲਪਨਾ ਜਾਂ ਸਿਰਜਣਾ ਹੀ ਨਹੀਂ, ਉਹ ਇਤਿਹਾਸ ਵਿੱਚ ਵਿਚਰਦਾ ਇੱਕ ਨਾਬਰ ਸੀ ਜਿਹਨੇ ਪੰਜਾਬ ਦੇ ਨਾਬਰ ਸੱਭਿਆਚਾਰ ਨੂੰ ਹੋਰ ਵੀ ਲਿਸ਼ਕਾਇਆ। ਦੁੱਲੇ ਨੇ ਮੁਗਲ ਸਰਕਾਰ ਦੀ ਸਰਦਾਰੀ ਨੂੰ ਵੰਗਾਰਿਆ। ਉਹਦਾ ਪਿੰਡ ਲਾਹੌਰ ਤੋਂ 12 ਕੋਹ ਦੂਰ ਕਾਬਲ ਵੱਲ ਨੂੰ ਜਾਂਦੀ ਜਰਨੈਲੀ ਸੜਕ ਤੇ ਪੈਂਦਾ ਸੀ। ਦੁੱਲੇ ਦਾ ਦਾਦਾ ਸੰਦਲ ਭੱਟੀ ਅਤੇ ਪਿਓ ਫਰੀਦ ਖਾਨ ਭੱਟੀ ਵੀ ਨਾਬਰ ਸਨ। ਉਹਨਾਂ ਨੇ ਅਕਬਰ ਬਾਦਸ਼ਾਹ ਦੀ ਜਬਰੀ ਭੂਮੀ ਲਗਾਨ ਨੀਤੀ ਦਾ ਵਿਰੋਧ ਕੀਤਾ ਸੀ। ਅਖੀਰ ਉਹਨਾਂ ਨੂੰ ਗ੍ਰਿਫਤਾਰ ਕਰਕੇ ਲਾਹੌਰ ਦੇ ਵਿੱਚ ਫਿਰ ਫਾਹੇ ਲਾਇਆ ਗਿਆ ਤੇ ਉਹਨਾਂ ਦੇ ਸਿਰ ਵੱਢੇ ਗਏ। ਉਹਨਾਂ ਦੀਆਂ ਖੱਲਾਂ 'ਚ ਫੂਸ ਭਰ ਕੇ ਲਾਹੌਰ ਸ਼ਹਿਰ ਦੇ ਮੁੱਖ ਦਰਵਾਜ਼ਿਆਂ ਤੇ ਟੰਗ ਦਿੱਤਾ ਗਿਆ। ਦੁੱਲੇ ਅਤੇ ਉਹਦੇ ਪੁਰਖਿਆਂ ਦੀ ਬਗਾਵਤ ਨੂੰ ਢੁਕਵੇਂ ਇਤਿਹਾਸ ਪਰਪੇਸ਼ ਕਰਨ 'ਚ ਸਮਝਣ ਹਿੱਤ ਅਕਬਰ ਦੇ ਸਮੇਂ ਉੱਤਰੀ ਭਾਰਤ ਦੀ ਜ਼ਰਾਇਤੀ ਖੇਤੀਬਾੜੀ ਅਰਥ ਵਿਵਸਥਾ ਦੇ ਬੰਦੋਬਸਤ ਨੂੰ ਵੀ ਸਮਝਣਾ ਜ਼ਰੂਰੀ ਹੈ। ਮੁਗਲ ਸਾਮਰਾਜ ਦੀ ਵਾਗਡੋਰ 16ਵੀਂ ਸਦੀ ਦੇ ਅੱਧ 'ਚ ਅਕਬਰ ਨੇ ਸੰਭਾਲੀ। ਉਹਨੇ ਕਈ ਪਰਗਣਿਆਂ ਨੂੰ ਲਗਾਨ ਹਲਕਿਆਂ 'ਚ ਤਬਦੀਲ ਕਰਤਾ। ਹਰ ਇੱਕ ਫਸਲ ਤੇ ਲੱਗਣ ਵਾਲੇ ਲਗਾਨ ਦੀ ਮਿਆਰੀ ਦਰ ਮੁਕੱਰਰ ਕੀਤੀ। ਹਰ ਇੱਕ ਕਾਸ਼ਤਕਾਰ ਤੋਂ ਸਟੇਟ ਦੇ ਹਿੱਸੇ ਦਾ ਲਗਾਨ ਨਗਦੀ ਦੀ ਸ਼ਕਲ ਦੇ ਵਿੱਚ ਵਸੂਲਿਆ ਜਾਣ ਲੱਗਿਆ। ਇਸ ਨਵੀਂ ਲਗਾਨ ਪ੍ਰਣਾਲੀ ਨੂੰ ਜ਼ਬਤੀ ਆਖਿਆ ਗਿਆ। ਸਟੇਟ ਨੂੰ ਲਗਾਨ ਅਦਾ ਕਰਨ ਦੀ ਜ਼ਿੰਮੇਵਾਰੀ ਇਲਾਕੇ ਦੇ ਜ਼ਿਮੀਂਦਾਰ ਦੀ ਸੀ। ਜ਼ਬਤੀ ਪ੍ਰਣਾਲੀ ਦੇ ਅਮਲ ਨੂੰ ਯਕੀਨੀ ਬਣਾਉਣ ਲਈ ਤਮਾਮ ਇਲਾਕਾਈ ਉਪਮੰਡਲਾਂ 'ਚ ਫੌਜਦਾਰਾਂ ਨੂੰ ਨਿਯੁਕਤ ਕੀਤਾ ਗਿਆ। ਇਹਨਾਂ ਦੀਆਂ ਜ਼ਿੰਮੇਵਾਰੀਆਂ ਕੀ ਸਨ, ਇਹ ਵੀ ਸਮਝਣ ਵਾਲੀ ਗੱਲ ਆ। ਪਹਿਲੀ, ਉਹਨਾਂ ਨੇ ਜ਼ਿਮੀਂਦਾਰਾਂ ਦੀ ਵਫਾਦਾਰੀ ਹਾਸਲ ਕਰਨਾ ਅਤੇ ਬਰਕਰਾਰ ਰੱਖਣਾ। ਦੂਜੀ, ਜ਼ਿਮੀਂਦਾਰਾਂ ਦਾ ਰਵੱਈਆ ਤੇ ਉਹਨਾਂ ਦੇ ਆਪੋ ਆਪਣੇ ਇਲਾਕਿਆਂ ਵਿੱਚ ਉਹਨਾਂ ਦੇ ਗਲਬੇ ਦੀ ਜਾਣਕਾਰੀ ਕਾਨੂੰਗੋਆਂ ਤੋਂ ਹਾਸਲ ਕਰਨੀ। ਤੀਜੀ, ਜ਼ਿਮੀਂਦਾਰਾਂ ਤੋਂ ਬਕਾਇਦਾ ਲਗਾਨ ਵਸੂਲੀ ਨੂੰ ਯਕੀਨੀ ਬਣਾਉਣਾ। ਚੌਥੀ, ਹਰ ਕਿਸਮ ਦੇ ਹੰਗਾਮੀ ਹਾਲਾਤ ਨਾਲ ਨਜਿੱਠਣ ਲਈ ਆਪਣੀਆਂ ਫੌਜਾਂ ਨੂੰ ਤਿਆਰ ਬਰ ਤਿਆਰ ਰੱਖਣਾ।
ਜੰਗਲੀ ਇਲਾਕੇ ਨੂੰ ਸਾਫ਼ ਰੱਖਣਾ, ਪਿੰਡਾਂ ਨੂੰ ਜਾਂਦੀਆਂ ਸੜਕਾਂ ਦੀ ਰਖਵਾਲੀ ਕਰਨਾ ਵੀ ਫੌਜਦਾਰਾਂ ਦੀ ਜ਼ਿੰਮੇਵਾਰੀ ਸੀਗੀ। ਪੰਜਵੀਂ, ਬਗਾਵਤੀ ਪਿੰਡ ਤੇ ਕੀਤੇ ਗਏ ਹੱਲੇ ਹਮਲੇ ਦੇ ਦੌਰਾਨ ਇਕੱਠੀ ਕੀਤੀ ਗਈ ਲੁੱਟ ਵਿੱਚੋਂ ਉਸ ਪਿੰਡ ਦੇ ਬਕਾਇਆ ਲਗਾਨ ਨੂੰ ਵਸੂਲ ਕਰਨਾ ਸੀ। ਛੇਵੀਂ, ਇਲਾਕੇ ਦੇ ਲੁਹਾਰਾਂ ਨੂੰ ਤੋੜੇਦਾਰ ਬੰਦੂਕਾਂ ਬਣਾਉਣ ਤੋਂ ਰੋਕਣਾ ਸੀ। ਔਰ ਦੋਸਤੋ, ਇਸ ਇੰਤਜ਼ਾਮ ਦਾ ਮਕਸਦ ਲਗਾਨ ਵਸੂਲੀ ਲਈ ਪਿੰਡਾਂ ਤੱਕ ਕੇਂਦਰੀਕਰਨ ਕਰਨਾ ਸੀਗਾ। ਸਟੇਟ ਦਾ ਇਹ ਗਲਬਾ ਤੇ ਦਬਦਬਾ ਮੁਕਾਮੀ ਜਾਂ ਲੋਕਲ ਪੱਧਰ ਦੀਆਂ ਸਿਆਸੀ ਤਾਕਤਾਂ ਜ਼ਿਮੀਂਦਾਰਾਂ ਨੂੰ ਇੱਕ ਵੰਗਾਰ ਸੀ। ਦੁੱਲਾ ਭੱਟੀ ਦੇ ਦਾਦਾ ਅਤੇ ਪਿਓ ਵੀ ਇਸੇ ਮੁਕਾਮੀ ਗਾਲਬ ਜਮਾਤ ਵਿੱਚੋਂ ਇੱਕ ਨੇ, ਜੋ ਸਟੇਟ ਨਾਲ ਟਾਕਰਾ ਲੈਂਦੇ ਆ ਅਤੇ ਬਾਦਸ਼ਾਹ ਅਕਬਰ ਦੇ ਹੱਥੋਂ ਮਾਰੇ ਜਾਂਦੇ ਆ। ਆਪਣੇ ਪਿਓ ਦੀ ਮੌਤ ਤੋਂ 4 ਮਹੀਨੇ ਬਾਅਦ ਦੁੱਲਾ ਲੱਧੀ ਦੇ ਪੇਟੋਂ ਪੈਦਾ ਹੋਇਆ। ਲੱਧੀ ਨੂੰ ਇੱਕ ਖੜਕਾ ਸੀ ਕਿ ਦੁੱਲਾ ਆਪਣੇ ਪੁਰਖਿਆਂ ਵਾਂਗ ਨਾਬਰੀ ਦੇ ਪੈਂਡੇ ਨਾ ਟੁਰ ਪਵੇ ਤੇ ਆਪਣੇ ਪਿਓ ਦਾਦੇ ਦੀ ਮੌਤ ਦਾ ਬਦਲਾ ਲੈਣ ਦਾ ਮਨ ਨਾ ਕਿਤੇ ਬਣਾ ਲਵੇ। ਜਿਸ ਦਿਨ ਦੁੱਲਾ ਜੰਮਿਆ, ਉਸੇ ਦਿਨ ਬਾਦਸ਼ਾਹ ਅਕਬਰ ਨੂੰ ਰੱਬ ਨੇ ਪੁੱਤਰ ਦੀ ਦਾਤ ਦਿੱਤੀ, ਜਿਹਨੇ ਭਵਿੱਖ ਦਾ ਜਹਾਂਗੀਰ ਬਣ ਕੇ ਹਿੰਦੁਸਤਾਨ ਤੇ ਹਕੂਮਤ ਕਰਨੀ ਸੀ। ਨਜੂਮੀਆਂ ਨੇ ਬਾਦਸ਼ਾਹ ਨੂੰ ਦੱਸਿਆ ਕਿ ਜੇ ਸ਼ੇਖੂ ਨੂੰ, ਸ਼ੇਖੂ ਯਾਨੀ ਕਿ ਜਹਾਂਗੀਰ ਦਾ ਬਚਪਨ ਦਾ ਨਾਂ ਸੀ, ਉਹ ਕਹਿੰਦੇ ਵੀ ਜੇ ਸ਼ੇਖੂ ਨੂੰ ਕਿਸੇ ਉਸ ਰਾਜਪੁਤਾਣੀ ਦੇ ਦੁੱਧ ਤੇ ਪਾਲਿਆ ਜਾਵੇ ਜਿਹਨੇ ਉਸੇ ਦਿਨ ਪੁੱਤਰ ਜੰਮਿਆ ਹੋਵੇ ਜਿਸ ਦਿਨ ਸ਼ੇਖੂ ਪੈਦਾ ਹੋਇਆ ਸੀ, ਤਾਂ ਇਹ ਸ਼ਹਿਜ਼ਾਦਾ ਭਵਿੱਖ ਦੇ ਵਿੱਚ ਸਦਾ ਲਈ ਬਹਾਦਰ ਅਤੇ ਜੇਤੂ ਰਹੂਗਾ। ਤਾਂ ਇਸ ਮੰਤਵ ਦੀ ਪੂਰਤੀ ਲਈ ਲੱਧੀ ਹੋ ਸਕਦੀ ਸੀ, ਕਿਉਂਕਿ ਲੱਧੀ ਬਹਾਦਰਾਂ ਨੂੰ ਜਨਮ ਦਿੰਦੀ। ਹੁਣ ਸਾਰੇ ਸ਼ਾਹੀ ਇੰਤਜ਼ਾਮਾਂ ਦੇ ਨਾਲ ਸ਼ੇਖੂ ਨੂੰ ਲੱਧੀ ਦੇ ਪਿੰਡ ਰੁਖਸਤ ਕੀਤਾ ਗਿਆ, ਪਰ ਬਾਦਸ਼ਾਹ ਅਕਬਰ ਤਾਂ ਕੋਈ ਹੋਰ ਚਾਲ ਖੇਡ ਰਿਹਾ ਸੀ। ਨਜੂਮੀ ਤਾਂ ਇਸ ਸ਼ਾਹੀ ਸਿਆਸੀ ਖੇਡ ਵਿੱਚ ਝੂਠੀ ਮੂਠੀ ਲਿਆਂਦੇ ਗਏ ਸਨ। ਬਾਦਸ਼ਾਹ ਨੂੰ ਭੱਟੀ ਜ਼ਿਮੀਂਦਾਰਾਂ ਦੇ ਇਸ ਪੁੰਗਰ ਦੇ ਤੁਖਮ ਦੇ ਨਾਬਰ ਜੁੱਸੇ ਦੀ ਬਾਖੂਬੀ ਸਮਝ ਸੀਗੀ। ਬਾਦਸ਼ਾਹ ਨੂੰ ਇਲਮ ਸੀ ਕਿ ਭਵਿੱਖ ਵਿੱਚ ਕੀ ਹੋਣ ਵਾਲਾ ਹੈ, ਕਿਉਂ ਨਾ ਪਹਿਲਾਂ ਹੀ ਭੱਟੀਆਂ ਦੇ ਪੁੰਗਰ ਦੇ ਤੁਖਮ ਦੇ ਨਾਬਰ ਲਹੂ ਨੂੰ ਸ਼ਾਹੀ ਸਹੂਲਤਾਂ ਨਾਲ ਸਿੰਜ ਕੇ ਮੁੱਢੋਂ ਹੀ ਠੰਡਾ ਕਰ ਦਿੱਤਾ ਜਾਵੇ। ਤਾਂ ਬਾਦਸ਼ਾਹ ਨੇ ਆਪਣਾ ਜਾਲ ਸੁੱਟਿਆ। ਲੱਧੀ ਲਈ ਉਹਦੇ ਪਿੰਡ 'ਚ ਸ਼ਾਹੀ ਮਹਿਲ ਉਸਾਰਿਆ, ਜਿੱਥੇ ਸ਼ੇਖੂ ਅਤੇ ਦੁੱਲੇ ਦਾ ਪਾਲਣ ਪੋਸ਼ਣ ਹੋਣਾ ਸੀਗਾ। ਹੁਣ ਦੁੱਲੇ ਨੇ ਸ਼ੇਖੂ ਸੰਗ ਕੁਸ਼ਤੀ, ਤੀਰ ਅੰਦਾਜ਼ੀ ਅਤੇ ਘੋੜਸਵਾਰੀ ਸਾਰਾ ਕੁਝ ਸਿੱਖ ਲਿਆ। ਅਕਬਰ ਨੇ ਖੁਦ ਉਹਨਾਂ ਦੋਵਾਂ ਦੇ ਹੁਨਰਾਂ ਦਾ ਇਮਤਿਹਾਨ ਲਿਆ। ਉਹਨੂੰ ਸ਼ੇਖੂ ਦੇ ਮੁਕਾਬਲੇ ਦੁੱਲੇ ਦੀ ਹੁਸ਼ਿਆਰੀ ਤੇ ਈਰਖਾ ਹੋਈ ਤੇ ਲੱਧੀ ਦੇ ਪਾਲਣ ਪੋਸ਼ਣ ਤੇ ਸ਼ੱਕ ਵੀ। ਉਹਨੇ ਲੱਧੀ ਨੂੰ ਇਸ ਤਰਫਦਾਰੀ ਬਾਰੇ ਗੁੱਸੇ 'ਚ ਪੁੱਛਿਆ। ਤਾਂ ਕਿੱਸਾਕਾਰ ਕਿਸ਼ਨ singh ਆਰਫ ਆਪਣੇ ਕਿੱਸੇ ਦੁੱਲਾ ਭੱਟੀ ਦੇ ਵਿੱਚ ਲੱਧੀ ਦੀ ਅਰਜ਼ ਨੂੰ ਇਦਾਂ ਪੇਸ਼ ਕਰਦਾ। ਉਹ ਲਿਖਦਾ, ਕਹਿੰਦਾ, ਤੇਰੇ ਅੱਗੇ ਮੈਂ ਅਰਜ਼ ਗੁਜ਼ਾਰਨੀ ਹਾਂ, ਮੇਰੀ ਬਾਤ ਸੁਣੀਂ ਕੰਨ ਲਾ ਕੇ ਜੀ, ਤਨ ਮਨ ਲਾ ਕੇ ਪਾਲਿਆ ਹੈ, ਨਹੀਂ ਰੱਖਿਆ ਕੁਝ ਛੁਪਾ ਕੇ ਜੀ।
ਇੱਕ ਇਤਨਾ ਫਰਕ ਮਾਲੂਮ ਹੋਵੇ, ਸੱਜੀ ਛਾਤੀ ਲਵੇ ਦੁੱਲਾ ਆਇ ਕੇ ਜੀ। ਖੱਬੀ ਛਾਤੀ ਦਾ ਦੁੱਧ ਸ਼ਹਿਜ਼ਾਦੇ ਨੂੰ ਮੈਂ ਤਾਂ ਛੱਡਦੀ ਕੁੱਲ ਪਿਲਾਇ ਕੇ ਜੀ। ਦੁੱਧ ਘੱਟ ਦਾ ਫਰਕ ਨਾ ਇੱਕ ਰੱਤੀ, ਸੱਚੀ ਗੱਲ ਮੈਂ ਕਹੀ ਸੁਣਾਇ ਕੇ ਜੀ। ਭਾਵੇਂ ਮਾਰ ਤੇ ਛੱਡ ਤੂੰ ਬਾਦਸ਼ਾਹ, ਸੱਚ ਦੱਸਿਆ ਬੋਲ ਖਲਾਇ ਕੇ ਜੀ। ਇੱਕ ਇਤਨਾ ਮੇਰਾ ਕਸੂਰ ਹੋਇਆ, ਨਹੀਂ ਰੱਖਿਆ ਦੁੱਲਾ ਹਟਾਏ ਕੇ ਜੀ। ਤਾਂ ਅਕਬਰ ਨੇ ਆਪਣੀ ਸ਼ਤਰੰਜ ਦੀ ਖੇਡ ਜਾਰੀ ਰੱਖੀ। ਹੁਣ ਦੁੱਲੇ ਦੇ ਪੁਸ਼ਤੈਨੀ ਨਾਬਰ ਸੁਭਾਅ ਨੂੰ ਬਦਲਣ ਲਈ ਉਸ ਦਾ ਮਦਰਸੇ ਵਿੱਚ ਦਾਖਲਾ ਕਰਵਾ ਕੇ ਉਹਨੂੰ ਤਹਿਜ਼ੀਬ ਯਾਫਤਾ ਇਨਸਾਨ ਬਣਾਉਣਾ ਸੀ ਤੇ ਸ਼ਾਹੀ ਗਲਬੇ ਦੇ ਕਲਾਵੇ 'ਚ ਉਹਨੂੰ ਕੈਦ ਕਰਨਾ ਸੀ। ਹੁਣ ਅਕਬਰ ਨੇ ਫਿਰ ਲੱਧੀ ਨੂੰ ਕਿਹਾ, ਜਾ ਲੱਧੀਏ ਕੀਤਾ ਮੁਆਫ ਤੈਨੂੰ, ਐਪਰ ਦੁੱਲੇ ਨੂੰ ਖੂਬ ਪੜ੍ਹਾਵਣਾ ਜੇ, ਖੋਟੇ ਲੋਕਾਂ ਦੇ ਵਿੱਚ ਨਾ ਬਹਿਣ ਦੇਣਾ, ਖੂਬ ਅਦਬ ਅਦਾਬ ਸਿਖਾਵਣਾ ਜੇ। ਇਹਦੇ ਬਾਪ ਦਾਦੇ ਜਿਹੇ ਉੱਜਚ ਜਿਹੜੇ ਇਹਨਾਂ ਆਪਣਾ ਸੀਸ ਗਵਾਵਣਾ ਜੇ। ਜੇ ਦੁੱਲਾ ਇਲਮ ਵਿੱਚੋਂ ਹੁਸ਼ਿਆਰ ਹੋਵੇ, ਇਸ ਨੂੰ ਅਸਾਂ ਬੁਲਾਵਣੇ ਜੇ। ਦੁੱਧ ਘੱਟ ਦਾ ਫਰਕ ਨਾ ਇੱਕ ਰੱਤੀ, ਸੱਚੀ ਗੱਲ ਹੈ ਕਹੀ ਸੁਣਾਏ ਕੇ ਜੇ। ਅਸੀਂ ਇਲਮ ਤੇ ਹੁਨਰ ਨੂੰ ਦੇਖ ਕੇ ਤੇ ਦਰਜਾ ਇਸ ਨੂੰ ਖੂਬ ਦਿਲਾਵਣਾ ਜੇ। ਦੁੱਲੇ ਨੂੰ ਫਿਰ ਕਾਜੀ ਕੋਲ ਪੜ੍ਹਨੇ ਭੇਜ ਦਿੱਤਾ ਗਿਆ। ਕਾਜੀ ਕਹਿੰਦਾ, ਦੁੱਲੇ ਨੂੰ ਸੁਣ ਬੱਚਾ, ਜਿਹੜਾ ਸਬਕ ਮੈਂ ਤੈਨੂੰ ਪੜ੍ਹਾਵਣਾ ਹਾਂ, ਦਿਲ ਲਾ ਕੇ ਇਹਨੂੰ ਯਾਦ ਕਰਨਾ, ਤਾਂ ਹੀ ਅੱਗੇ ਮੈਂ ਫਿਰ ਬਤਾਵਣਾ ਹਾਂ। ਨਿਉ ਨਿਉ ਕੇ ਖੁਦਾ ਦੀ ਕਰੀਂ ਸੇਵਾ, ਇਹ ਸਿੱਖਿਆ ਤੈਨੂੰ ਸਿਖਾਵਣਾ ਹਾਂ। ਨੇਕ ਕੰਮਾਂ ਤੋਂ ਹੁੰਦਾ ਨਾਮ ਰੌਸ਼ਨ, ਤਾਂਹੀਓ ਤੈਨੂੰ ਮੈਂ ਇਹ ਸਮਝਾਵਣਾ ਹਾਂ। ਜਿਹੜਾ ਹੁਕਮ ਨੂੰ ਫੇਰ ਖਿਲਾਫ ਕਰਦਾ, ਮਾਰ ਮਾਰ ਕੇ ਤਾਰ ਬਣਾਵਣਾ ਹਾਂ। ਨਾਬਰ ਦੁੱਲੇ ਨੂੰ ਕਿਸੇ ਵੀ ਕਿਸਮ ਦਾ ਗਲਬਾ ਪਸੰਦ ਨਹੀਂ ਸੀ, ਜੋ ਬੰਦੇ ਨੂੰ ਗਾਲਬ ਜਮਾਤ ਦਾ ਇੱਕ ਮਹਿਜ ਸੰਦ ਜਾਂ ਇੱਕ ਜਮਾਤ ਜਿਹਾ ਬਣਾ ਦੇਵੇ। ਹੁਣ ਦੋਸਤੋ, ਬੁਨਿਆਦੀ ਲੜਾਈ ਸੱਭਿਆ ਅਤੇ ਅਸੱਭਿਆ ਵਿਚਕਾਰ ਨਹੀਂ ਸੀ, ਬਲਕਿ ਗਾਲਬ ਜਮਾਤ ਅਤੇ ਨਾਬਰ ਦਰਮਿਆਨ ਸੀ। ਮਦਰਸਾ ਤੇ ਕਾਜੀ ਤਾਂ ਗਾਲਬ ਇੰਤਜ਼ਾਮ ਦੇ ਮੋਹਰੇ ਸੀ। ਦੁੱਲਾ ਇਹਨਾਂ ਮੋਹਰਿਆਂ ਦੀਆਂ ਰਮਜ਼ਾਂ ਨੂੰ ਸਮਝਦਾ ਸੀ। ਉਹ ਅੱਗਿਓਂ ਇਹਨਾਂ ਦਾ ਮੋਹਰਾ ਨਹੀਂ ਸੀ ਬਣ ਸਕਦਾ। ਹੁਣ ਇਹ ਸੋਚ ਕਾਜੀ ਪਕੜ ਗਰਦਨ ਮਾਰੇ ਜ਼ਿਮੀਂ ਦੇ ਨਾਲ ਫਟਕਾਰ ਕੇ ਤੇ ਤਿੰਨ ਚਾਰ ਵਾਰ ਇਹ ਹਾਲ ਕੀਤਾ ਕਾਜੀ ਰੋਮ ਦਾ ਤੌਬਾ ਪੁਕਾਰ ਕੇ ਤੇ ਜਲਦੀ ਨਾਲ ਫਿਰ ਉਹ ਰਵਾਨ ਹੋਇਆ ਉੱਥੇ ਕਾਜੀ ਨੂੰ ਖੂਬ ਸਵਾਰ ਕੇ ਤੇ। ਮਦਰਸਾ ਛੱਡਣ ਤੋਂ ਬਾਅਦ ਦੁੱਲੇ ਨੇ ਆਪਣੇ ਪਿੰਡ ਦੇ ਤਖਾਣ ਤੋਂ ਗੁਲੇਲ ਬਣਵਾਈ, ਜੋ ਉਹਦਾ ਪਹਿਲਾ ਹਥਿਆਰ ਸੀ। ਇਸ ਗੁਲੇਲ ਦੇ ਨਾਲ ਉਹਨੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਖੂਹ ਤੋਂ ਪਾਣੀ ਭਰਦੀਆਂ ਸਵਾਣੀਆਂ ਦੇ ਘੜੇ ਭੰਨਣੇ ਸ਼ੁਰੂ ਕੀਤੇ। ਘੜੇ ਭੰਨਣ ਦੀਆਂ ਰਮਜ਼ਾਂ ਬੜੀਆਂ ਗਹਿਰੀਆਂ ਨੇ। ਦੁੱਲੇ ਦੀ ਇੱਕ ਲੋਕ ਕਹਾਣੀ ਇੱਥੇ ਬਣਦੀ ਹੈ ਕਹਿਣੀ ਕਿ ਬਈ ਦੁੱਲੇ ਨੇ ਸਮਾਜ ਦੇ ਘੜਿਆਂ 'ਚ ਮਹਿਫੂਜ਼ ਗਾਲਬ ਰਵਾਇਤ ਨੂੰ ਛੋਟੀ ਉਮਰ ਹੀ ਭੰਨਣਾ ਸ਼ੁਰੂ ਕਰਤਾ ਸੀ।
ਹੁਣ ਦੋਸਤੋ, ਲੋਕ ਕਥਾਵਾਂ 'ਚ ਗੁਲੇਲ ਮਾਰ ਘੜੇ ਭੰਨਣ ਦਾ ਮੋਟਿਵ ਬੜਾ ਹੀ ਪ੍ਰਬਲ ਰਿਹਾ ਹੈ। ਜਦ ਦੁੱਲਾ ਘੜਿਆਂ 'ਚ ਛੇਕ ਕਰਨੋਂ ਨਹੀਂ ਹਟਿਆ ਤਾਂ ਇੱਕ ਔਰਤ ਨੇ ਫਿਰ ਮਿਹਣਾ ਮਾਰਿਆ। ਮਿਹਣਾ ਕੀ ਮਾਰਿਆ? ਉਹ ਕਹਿੰਦੀ, ਬੋਲੀ ਮਾਰ ਕੇ ਨੰਦੀ ਫਨਾਹ ਕਰਦੀ, ਸੀਮਾ ਦੁੱਲੇ ਦਾ ਚਾਕ ਹੋ ਜਾਮਦਾ ਏ। ਬਾਪ ਦਾਦਾ ਦਾ ਇਹ ਤੇ ਸੂਰਮਾ ਏ, ਕਾਹਨੂੰ ਨਿੱਤ ਗਰੀਬ ਦੁਖਾਵਦਾ ਜੇ। ਇੱਥੇ ਜ਼ੋਰ ਦਿਖਾਵਦਾ ਔਰਤਾਂ ਨੂੰ, ਤੈਨੂੰ ਰੱਤੀ ਹਯਾ ਨਾ ਆਮਦਾ ਜੇ। ਤੇਰੇ ਬਾਪੂ ਦਾਦਾ ਦੀਆਂ ਸ਼ਾਹ ਅਕਬਰ ਖੱਲਾਂ ਪੁੱਠੀਆਂ ਲੁਹਾਮਦਾ ਏ। ਅੱਜ ਤੀਕ ਲਾਹੌਰ ਵਿੱਚ ਲਟਕ ਰਹੀਆਂ, ਉੱਥੇ ਜ਼ੋਰ ਨਾ ਕਾਸ ਜਾਮਦਾ ਏ। ਤਾਂ ਇਸ ਬੋਲੀ ਨੇ ਦੁੱਲੇ ਦੀ ਨਾਬਰੀ ਨੂੰ ਜਗਾਉਣ ਬਲਕਿ ਭੜਕਾਉਣ ਲਈ ਚੰਗਿਆੜੀ ਦਾ ਕੰਮ ਕੀਤਾ ਔਰ ਉਹ ਤੂਫਾਨ ਵਾਂਗ ਆਪਣੇ ਘਰ ਗਿਆ ਤੇ ਬੱਦਲ ਵਾਂਗ ਲੱਦੀ ਤੇ ਵਰਸ ਪਿਆ। ਸੱਚ ਦੱਸ ਮਾਤਾ, ਉਹਦਾ ਬਾਪ ਤੇ ਦਾਦਾ ਕਿਹਨੇ ਮਾਰਿਆ ਸੀ? ਝੂਠ ਜੇ ਤੂੰ ਬੋਲੇ ਤੇਰਾ ਸਿਰ ਵੱਢੂੰ, ਸੱਚ ਬੋਲੇ ਤਾਂ ਮੈਂ ਮੂਲ ਨਹੀਂ ਛੱਡਦਾ। ਤਾਂ ਆਪਣੇ ਪੁੱਤਰ ਨੂੰ ਰੋਹ 'ਚ ਦੇਖ ਕੇ ਲੱਦੀ ਨੇ ਸਾਰਾ ਕਿੱਸਾ ਸੁਣਾਤਾ। ਜਿਉਂ-ਜਿਉਂ ਕਹਾਣੀ ਦਾ ਰਾਜ ਖੁੱਲ੍ਹਦਾ ਜਾ ਰਿਹਾ ਸੀ, ਦੁੱਲੇ ਨੂੰ ਦੁਸ਼ਮਣ ਦੀ ਸ਼ਨਾਖਤ ਹੁੰਦੀ ਜਾ ਰਹੀ ਸੀ। ਹੁਣ ਉਹਨੂੰ ਆਪਣੇ ਪੈਂਡਾ ਸਾਫ਼ ਦਿਖਾਈ ਦੇਣ ਲੱਗ ਪਿਆ, ਆਪਣਾ ਰਾਹ ਜਿਹੜਾ ਆਪਣਾ। ਉਹਨੇ ਕੀ ਕਰਨਾ ਏ, ਇਹਦੀ ਚੇਤਨਾ ਤੋਂ ਹੁਣ ਉਹ ਬਾਖੂਬੀ ਜਾਣਦਾ ਸੀ, ਵਾਕਫ ਹੋ ਗਿਆ ਸੀ। ਹੁਣ ਮਸਲਾ ਮਹਿਜ ਬਾਪ ਦਾਦੇ ਦੇ ਕਤਲ ਦਾ ਬਦਲਾ ਲੈਣਾ ਨਹੀਂ ਸੀ, ਹੁਣ ਤਾਂ ਭੱਟੀ ਪੁਰਖਿਆਂ ਵੱਲੋਂ ਵਿੱਢੀ ਜੰਗ ਨੂੰ ਅੱਗੇ ਤੋਰਨਾ ਸੀ, ਉਹਨੂੰ ਹੋਰ ਪ੍ਰਚੰਡ ਕਰਨਾ ਸੀ। ਲੱਦੀ ਨੇ ਵੀ ਤਾਲ ਲਿਆ। ਲੱਦੀ ਨੇ ਉਹਨੇ ਦੇਖ ਲਿਆ ਕਿ ਚੋਬਰ ਅੰਦਰਲਾ ਨਾਵਰ ਹੈ ਜਿਹੜਾ, ਇਹ ਜਾਗ ਪਿਆ, ਉਹਦੇ ਬਹਿਣ ਨੂੰ ਠੱਲ ਪਾਉਣੀ ਔਖੀ ਹੈ। ਸ਼ਾਇਦ ਲੱਦੀ ਦੇ ਅੰਦਰ ਕਿਧਰੇ ਬਦਲੇ ਦੀ ਅੱਗ ਤਾਂ ਧੁਖਦੀ ਸੀ। ਉਹਨੇ ਹਥਿਆਰਾਂ ਨਾਲ ਭਰੇ ਭੱਟੀਆਂ ਦੇ ਸੱਤੇ ਕੋਠੇ ਖੋਲ੍ਹ ਦਿੱਤੇ। ਦੁੱਲਾ ਕੁੱਲ ਹਥਿਆਰ ਦੀ ਕਰੇ ਗਿਣਤੀ, ਹੋਇਆ 500 ਸ਼ੁਮਾਰ ਯਾਰੋ। ਤੁਰਤ 500 ਕੀਤਾ ਜਵਾਨ ਇਕੱਠਾ, ਭੇਜ ਸੂਰਮੇ ਬੰਕੇ ਨਿਤਾਰ ਯਾਰੋ। ਕਰ ਦੇਵੇ ਹਥਿਆਰ ਤਕਸੀਮ ਸਾਰੇ, ਆਪ ਬਣਿਆ ਫੌਜਦਾਰ ਯਾਰੋ। ਕਿਸ਼ਨ singh ਵਿੱਚ ਪਿੰਡ ਦੇ ਘਰੋਂ ਘਰੀਂ ਦੁੱਲਾ ਰਾਠ ਦੀ ਸੀ ਜੈ ਜੈਕਾਰ ਯਾਰੋ। ਮੁੱਕਦੀ ਗੱਲ ਇਹ ਕਿ ਦੁੱਲੇ ਨੇ ਅਕਬਰ ਨੂੰ ਵਖਤ ਪਾ ਦਿੱਤਾ। ਸਭ ਤੋਂ ਪਹਿਲਾਂ ਬਾਦਸ਼ਾਹ ਬਾਰੀ ਦੁਆਬ ਦੇ ਕਿਸਾਨ ਨੂੰ ਸ਼ਾਂਤ ਕਰਨ ਹਿੱਤ ਤੇ ਪੰਜਵੇਂ ਪਾਤਸ਼ਾਹ ਗੁਰੂ ਪਾਤਸ਼ਾਹ, ਜਿਨ੍ਹਾਂ ਦਾ ਇਸ ਇਲਾਕੇ 'ਚ ਬੜਾ ਮਜ਼ਬੂਤ ਸਮਾਜਿਕ ਆਧਾਰ ਸੀਗਾ, ਉਹਨਾਂ ਦਾ ਵਿਸ਼ਵਾਸ ਜਿੱਤਣ ਲਈ ਤੇ ਇਹਨਾਂ ਨੇ ਮਾਲੀਆ ਮੁਆਫ ਕਰਨ ਦਾ ਸਿਆਸੀ ਕਦਮ ਚੁੱਕਿਆ ਅਕਬਰ ਨੇ। ਹੁਣ ਅਕਬਰ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਦੀਦਾਰ ਕਰਨ ਲਈ 1598 ਈਸਵੀ ਵਿੱਚ ਗੋਇੰਦਵਾਲ ਜਾਂਦਾ, ਉੱਥੇ ਲੰਗਰ ਛਕਦਾ। ਗੁਰੂ ਸਾਹਿਬਾਨ ਅਕਬਰ ਨੂੰ ਬਾਣੀ ਦੇ ਉਹ ਸ਼ਬਦ ਉਚਾਰਦੇ ਕਿ ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੈ ਗੁਸਈਆਂ, ਕੋਈ ਅੱਲਾਹ। ਤਾਂ ਬਾਦਸ਼ਾਹ ਦੀ ਇਸ ਅੜੇ ਸਮੇਂ ਗੈਰ ਫਿਰਕੇਦਾਰਾਨਾ ਸਿਆਸਤ ਕਾਰਗਰ ਸਿੱਧ ਹੁੰਦੀ ਆ। ਅਕਬਰ ਸਿਆਣਾ ਸੀ, ਉਹ ਲਗਾਨ ਵਸੂਲੀ ਦੇ ਪੱਖ ਤੋਂ ਦੋ ਮੁਹਾਜ਼ਾਂ ਤੇ ਲੜਨਾ ਮੁਨਾਸਬ ਨਹੀਂ ਸਮਝਦਾ। ਹੁਣ ਗੁਰੂ ਬਾਦਸ਼ਾਹ ਦੀ ਸਲਤਨਤ ਦੇ ਮੁਰੀਦਾਂ ਨੂੰ ਸ਼ਾਂਤ ਕਰਨਾ ਜ਼ਰੂਰੀ ਸੀ ਜੇ ਦੁੱਲੇ ਦੀ ਬਗਾਵਤ ਨੂੰ ਨੱਥ ਪਾਉਣੀ ਹੈ। ਤਾਂ ਗੁਰੂ ਵਾਲੇ ਪਾਸਿਓਂ ਨਿਸ਼ਚਿੰਤ ਹੋ ਕੇ ਅਕਬਰ ਆਪਣੀ ਤਮਾਮ ਤਾਕਤ ਦੁੱਲੇ ਨੂੰ ਕਾਬੂ ਕਰਨ ਤੇ ਲਾ ਦਿੰਦਾ। ਹੁਣ ਦੁੱਲੇ ਦੀ ਗ੍ਰਿਫਤਾਰੀ ਹੁੰਦੀ।
ਅਖੀਰ ਦੁੱਲਾ ਗ੍ਰਿਫਤਾਰ ਕੀਤਾ ਜਾਂਦਾ। ਲਾਹੌਰ ਸ਼ਹਿਰ ਦੇ ਲੰਡੇ ਬਾਜ਼ਾਰ 'ਚ ਸੂਲੀ ਗੱਡੀ ਜਾਂਦੀ ਹੈ ਤਾਂ ਜੋ ਤਮਾਮ ਲੋਕਾਈ ਦੁੱਲੇ ਦੇ ਚਿਹਰੇ ਤੇ ਮੌਤ ਦਾ ਦਰਦ ਤੇ ਖੌਫ ਦੇਖ ਸਕੇ। ਬਾਦਸ਼ਾਹ ਦੁੱਲੇ ਦਾ ਗੁਮਾਨ ਲੋਕਾਈ ਸਾਹਮਣੇ ਤੋੜਨਾ ਚਾਹੁੰਦਾ ਸੀ। ਲਾਹੌਰ ਦੇ ਕੋਤਵਾਲ ਮਲਕ ਅਲੀ ਨੂੰ ਹੁਕਮ ਹੈ ਕਿ ਉਹ ਸੂਲੀ ਤੇ ਚੜ੍ਹਦੇ ਦੁੱਲੇ ਦੀ ਮਨੋਦਸ਼ਾ, ਮਿਜਾਜ ਤੇ ਉਹਦੇ ਉਚੇਰੇ ਆਖਰੀ ਲਫ਼ਜ਼ਾਂ ਤੋਂ ਬਾਦਸ਼ਾਹ ਨੂੰ ਜਾਣੂ ਕਰਵਾਏ। ਇਸ ਰੰਗ ਦਾ ਨਾਵਰ ਦੁੱਲਾ ਲੜਿਆ, ਉਸੇ ਰੰਗ ਉਹ ਸੂਲੀ ਨੂੰ ਚੜ੍ਹਦਾ ਹੈ। ਅਖੀਰਲੇ ਦਮ ਤੱਕ ਉਹਦੇ ਹੌਸਲੇ ਦਾ ਰੰਗ ਰੱਡ ਰਾਂਗਲਾ ਹੀ ਰਹਿੰਦਾ ਹੈ। ਸੂਲੀ ਤਾਂ ਉਹਦੀ ਲੜਾਈ ਦਾ ਇੱਕ ਮੋਰਚਾ ਹੈ ਜੋ ਮੁਗਲ ਸਲਤਨਤ ਦੇ ਖਿਲਾਫ ਦੁੱਲੇ ਦੇ ਪੁਰਖਿਆਂ ਦੇ ਵਕਤਾਂ ਤੋਂ ਲੱਗਿਆ ਹੋਇਆ। ਇਸ ਵਾਰ ਮੋਰਚੇ ਦਾ ਮੋਰੈਲ ਦੁੱਲਾ ਹੈ। ਦੁੱਲਾ ਲੋਕ ਮਨਾਂ 'ਚ ਵਸਿਆ ਹੋਇਆ ਤੇ ਉਹ ਨਿਤਾਣਿਆਂ ਤੇ ਗਰੀਬਾਂ ਦੇ ਮਦਦਗਾਰ ਦਾ ਪ੍ਰਤੀਕ ਹੈ। ਤਾਂ ਉਹਨੇ ਨਾਵਰ ਲੋਕ ਸਾਹਿਤ ਵਿੱਚ ਆਪਣੀ ਥਾਂ ਮੱਲੀ ਹੋਈ ਹੈ। ਸੁੰਦਰ ਮੁੰਦਰੀਏ ਤੁਸੀਂ ਸੁਣੀ ਹੈ ਸਾਰਾ A to Z। ਹੁਣ ਦੁੱਲੇ ਦੀ ਫਾਂਸੀ ਵਾਲੇ ਦਿਨ 1599 ਨੂੰ ਜੋ ਹਜੂਮ ਲਾਹੌਰ ਸ਼ਹਿਰ ਦੇ ਬਾਜ਼ਾਰ ਮਾ ਜੁੜਦਾ, ਉਹਦੇ 'ਚ ਕਲੰਦਰ ਸੂਫੀ ਸ਼ਾਹ ਹੁਸੈਨ ਵੀ ਹੈ। ਇੱਕ ਨਾਵਰ ਨੇ ਦੂਜਾ ਨਾਵਰ ਦੀ ਸ਼ਹਾਦਤ ਦਾ ਮੰਜ਼ਰ ਜੋ ਤੱਕਣਾ, ਸ਼ਾਹ ਹੁਸੈਨ ਦੀ ਨਾਵਰ ਰਹਿਣੀ ਸਹਿਣੀ ਤੋਂ ਲਾਹੌਰ ਦਾ ਕੋਤਵਾਲ ਮਲਕ ਅਲੀ ਬੜਾ ਖਫਾ ਸੀ। ਸ਼ਾਹ ਹੁਸੈਨ ਤੇ ਨਜ਼ਰ ਪੈਂਦੇ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ। ਦੁੱਲੇ ਅਤੇ ਸ਼ਾਹ ਹੁਸੈਨ ਦੀ ਦੋਸਤੀ ਬਾਰੇ ਇਤਿਹਾਸ ਚੁੱਪ ਹੈ, ਕੋਈ ਸਬੂਤ ਨਹੀਂ। ਦੁੱਲੇ ਦੀ ਫਾਂਸੀ ਵਕਤ ਹੁਸੈਨ ਦੀ ਹਾਜ਼ਰੀ ਬੜੀ ਅਹਿਮ ਹੈ। ਨਾਵਰਾਂ ਦੀ ਦੋਸਤੀ ਦੀ ਇਤਿਹਾਸਕ ਗੁੱਟਬੰਦੀ ਵੱਲ ਸੰਕੇਤ ਕਰਦੀ ਹੈ। ਦੁੱਲੇ ਦੀ ਟੱਕਰ ਸਟੇਟ ਦੇ ਗਲਬੇ ਦੇ ਖਿਲਾਫ ਰੋਹ ਮੁਖੀ ਹੈ, ਜਦਕਿ ਸ਼ਾਹ ਹੁਸੈਨ ਵਿਚਾਰਧਾਰਾ ਦੇ ਪੱਧਰ ਤੇ ਪ੍ਰਤੀ ਗਾਲਬ ਹੈ। ਐਪਰ ਦੁੱਲਾ ਪੰਜਾਬ ਦੀ ਕਿਸਾਨੀ ਨੂੰ ਗਾਲਬ ਸਟੇਟ ਦੇ ਖਿਲਾਫ ਬਗਾਵਤ ਗੁੜ੍ਹਤੀ ਦਿੰਦਾ। ਉਹਨੇ ਕਿਸਾਨੀ ਦਾ ਝਾਕਾ ਖੋਲ੍ਹ ਦਿੱਤਾ। ਲਗਭਗ 1.5 ਸਦੀ ਬਾਅਦ ਖਾਲਸੇ ਦੇ ਝੰਡੇ ਹੇਠ ਬੰਦਾ ਸਿੰਘ ਬਹਾਦਰ ਨੇ ਕਿਸਾਨੀ ਦੀ ਆਰਥਿਕ ਜਿਹੜੀ ਦੁਰਦਸ਼ਾ ਨੂੰ ਮਹਿਸੂਸ ਕਰਦੇ ਹੋਏ ਫਿਰ ਜ਼ਿਮੀਂਦਾਰੀ ਵਿਵਸਥਾ ਦੇ ਵਿਰੁੱਧ ਇੱਕ ਲੋਕ ਲਹਿਰ ਨੂੰ ਲਾਮਬੰਦ ਕੀਤਾ ਸੀ ਤੇ ਕਿਸਾਨਾਂ ਨੂੰ ਲਗਾਨ ਨਾ ਦੇਣ ਲਈ ਵੰਗਾਰਿਆ ਸੀ। ਔਰ ਦੋਸਤੋ, ਬਾਬਾ ਬੰਦਾ ਸਿੰਘ ਬਹਾਦਰ ਦਾ ਕਿਸਾਨ ਜਮਾਤੀ ਘੋਲ ਜ਼ਿਆਦਾ ਠੋਸ ਤੇ ਵਿਉਂਤਬੰਦ ਸੀ, ਕਿਉਂਕਿ ਉਹਦੇ ਕੋਲ ਸਿੱਖ ਗੁਰੂਆਂ ਦੁਆਰਾ ਸਿੰਜਿਆ ਅਤੇ ਜਰਖੇਜ਼ ਕੀਤਾ ਕਿਸਾਨੀ ਦਾ ਸਮਾਜਿਕ ਆਧਾਰ ਸੀ। ਦੁੱਲੇ ਦੀ ਨਾਵਰੀ ਬਾਬਤ ਰਚੀਆਂ ਕਵਿਤਾਵਾਂ, ਨਾਟਕ, ਲੇਖ ਪ੍ਰਤੀ ਗਾਲਬ punjabi ਨਾਇਕ ਦੇ ਪ੍ਰਤੀਕ ਹੈ। ਇਸਹਾਕ ਮੁਹੰਮਦ ਆਪਣੇ ਨਾਟਕ ਕੁਕਨੁਸ ਵਿੱਚ ਦੁੱਲੇ ਭੱਟੀ ਨੂੰ ਸ਼ਾਹ ਹੁਸੈਨ ਦੀਆਂ ਕਾਫੀਆਂ ਗਾਉਂਦਾ ਪੇਸ਼ ਕਰਦਾ ਹੈ। ਲੋਕਾਈ ਦੀ ਇਤਿਹਾਸਕਾਰੀ 'ਚ ਦੁੱਲਾ ਉਹਨਾਂ ਦਾ ਸ਼ਹੀਦ ਨਾਇਕ ਹੈ। ਦੁੱਲੇ ਭੱਟੀ ਦੀ ਸ਼ਹਾਦਤ ਦੇ ਮੰਜ਼ਰ ਨੂੰ ਤੱਕਣ ਵਾਲਿਆਂ ਚੋਂ ਸ਼ਾਹ ਹੁਸੈਨ ਵੀ ਹੈ, ਜੋ ਆਪਣੇ ਮਹਿਬੂਬ ਲਈ ਸ਼ਹੀਦ ਹੋਣ ਨੂੰ ਪਾਕ ਸਮਝਦਾ ਹੈ। ਉਹ ਜਿਵੇਂ ਲਿਖਦਾ ਹੈ, ਨੀ ਸਈਓ ਅਸੀਂ ਨੈਣਾਂ ਦੇ ਆਖੇ ਲੱਗੇ, ਜਿਨ੍ਹਾਂ ਪਾਕ ਨਿਗਾਹਾਂ ਹੋਈਆਂ ਸੇ ਨਹੀਂ ਜਾਂਦੇ ਠੱਗੇ, ਕਾਲੇ ਪੱਟ ਨਾ ਚੜ੍ਹੇ ਸਫੈਦੀ, ਕਾਗ ਨਾ ਥੀਂਦੇ ਬੱਗੇ, ਸ਼ਾਹ ਹੁਸੈਨ ਸ਼ਹਾਦਤ ਪਾਇਨ ਜੋ ਮਰਨ ਮਿੱਤਰਾਂ ਦੇ ਅੱਗੇ। ਤਾਂ ਦੋਸਤੋ, ਇਹ ਸੀ ਅੱਜ ਦੀ ਵੀਡੀਓ। ਸੋ ਦੁੱਲੇ ਭੱਟੀ ਬਾਰੇ ਜਾਣਕਾਰੀ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ। ਦਿਓ ਆਗਿਆ। ਸਤਿ ਸ਼੍ਰੀ ਅਕਾਲ।